ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ Gal Crime Di 'ਚ। ਅੱਜ ਅਸੀਂ ਗੱਲ ਕਰਾਂਗੇ ਇੱਕ ਚੋਰੀ ਦੀ, ਜੋ ਕਿ ਮੁੰਬਈ ਵਿੱਚ 2010 ਵਿੱਚ ਹੋਈ ਸੀ। ਇਹ ਇੰਟਰਨੈਸ਼ਨਲ ਜੁਐਲਰੀ ਐਗਜ਼ੀਬਿਸ਼ਨ ਜੋ ਕਿ 18 ਤੋਂ 23 ਅਗਸਤ ਤੱਕ ਚੱਲਿਆ ਸੀ। ਇਸ ਵਿੱਚ ਕਈ ਕਾਰੋਬਾਰੀ, ਕਈ ਜੁਐਲਰੀ ਸ਼ੋਰੂਮ ਦੇ ਮਾਲਿਕ, ਕਈ ਡਾਇਮੰਡ ਬਣਾਉਣ ਵਾਲੀ ਕੰਪਨੀਆਂ ਦੇ ਮਾਲਕ ਪੂਰੇ ਦੁਨੀਆ 'ਚੋਂ, ਇੰਡੀਆ 'ਚੋਂ ਇਹ 'ਚ ਸ਼ਾਮਿਲ ਹੋਏ ਸੀ ਇਸ ਐਗਜ਼ੀਬਿਸ਼ਨ ਨੂੰ ਦੇਖਣ ਲਈ। ਇਹ ਐਗਜ਼ੀਬਿਸ਼ਨ NSC ground Goregaon ਵਿੱਚ ਹੋਇਆ ਸੀ। ਇਸ ਦੇ ਵਿੱਚ ਅਲੱਗ-ਅਲੱਗ ਕੰਪਨੀਆਂ ਆਪਣੇ ਗਹਿਣੇ, ਡਾਇਮੰਡ ਇਸ ਐਗਜ਼ੀਬਿਸ਼ਨ ਵਿੱਚ ਸ਼ੋਕੇਸ ਵਾਸਤੇ ਰੱਖੇ ਸੀ ਕਿ ਲੋਕ ਇਹਨਾਂ ਨੂੰ ਦੇਖ ਸਕਣ। ਉੱਥੇ ਇਸ ਐਗਜ਼ੀਬਿਸ਼ਨ ਵਿੱਚ ਕਈਆਂ ਨੂੰ ਇਨਵੀਟੇਸ਼ਨ ਦਿੱਤੇ ਗਏ ਸੀ ਅਤੇ ਕਈ ਫੋਰਨਰ ਜੋ ਟੂਰਿਸਟ ਜੋ ਘੁੰਮਣ ਆਉਂਦੇ ਸੀ, ਉਹ ਵੀ ਇਸ ਐਗਜ਼ੀਬਿਸ਼ਨ ਨੂੰ ਦੇਖ ਸਕਦੇ ਸੀ। ਇਸ ਐਗਜ਼ੀਬਿਸ਼ਨ ਦੀ ਐਂਟਰੀ ਲਈ ਜੋ ਇੰਡੀਅਨ ਸੀ, ਉਹਦੇ ਲਈ ਕੋਈ card, voter ID card, PAN card ਲੱਗਦਾ ਸੀ, ਉਹਦਾ ਪ੍ਰੂਫ ਲੈਂਦੇ ਸੀ ਅਤੇ ਜੇ ਕੋਈ ਟੂਰਿਸਟ ਆਉਂਦਾ ਸੀ ਤਾਂ ਉਹਦਾ ਪਾਸਪੋਰਟ ਪ੍ਰੂਫ ਲਈ ਲੈਂਦੇ ਸੀ, ਤਾਂ ਫਿਰ ਐਂਟਰੀ ਦਿੰਦੇ ਸੀ। ਮਤਲਬ ਪ੍ਰੋਪਰ ਰਿਕਾਰਡ ਰੱਖਦੇ ਸੀ ਐਂਟਰੀ ਦੇਣ ਦੇ ਟਾਈਮ। ਇਸ ਐਗਜ਼ੀਬਿਸ਼ਨ ਵਿੱਚ 18 ਤੋਂ ਲੈ ਕੇ 22 ਅਗਸਤ ਦੇ ਵਿੱਚ ਵਿੱਚ 30,000 ਬੰਦਾ ਇਸ ਐਗਜ਼ੀਬਿਸ਼ਨ ਨੂੰ ਦੇਖਣ ਆਇਆ ਸੀ ਔਰ 23 ਅਗਸਤ ਵਾਲੇ ਦਿਨ, ਜੋ ਕਿ ਇਸ ਦਾ ਆਖਰੀ ਦਿਨ ਸੀ, ਉਸ ਦਿਨ 6000 ਲੋਕੀ ਆਏ ਸੀ। ਇਹ ਐਗਜ਼ੀਬਿਸ਼ਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੀ ਸੀ। 23 ਅਗਸਤ ਵਾਲੇ ਦਿਨ ਸ਼ਾਮ ਨੂੰ ਇੱਕ ਹਾਂਗਕਾਂਗ ਦੀ ਕੰਪਨੀ ਜੋ ਇਜ਼ਰਾਈਲ ਬੇਸ ਸੀ, ਉਸਨੇ ਆਪਣੇ ਡਾਇਮੰਡ ਹੋਰ ਵੀ ਗਹਿਣੇ ਉਸ ਐਗਜ਼ੀਬਿਸ਼ਨ ਵਿੱਚ ਰੱਖੇ ਸੀ ਡਿਸਪਲੇ ਲਈ। ਉਹ ਇੱਕ ਛੋਟੇ ਛੋਟੇ ਬਾਕਸ ਵਿੱਚ ਇਹ ਗਹਿਣੇ, ਡਾਇਮੰਡ ਰੱਖੇ ਹੋਏ ਸੀ। ਅਚਾਨਕ ਉਸ ਕੰਪਨੀ ਦਾ ਜੋ ਕਰਮਚਾਰੀ ਸੀ, ਜੋ ਉਹਨਾਂ ਗਹਿਣਿਆਂ ਦੀ ਉੱਥੇ ਦੇਖਭਾਲ ਕਰਦਾ ਸੀ, ਉਹ ਦੇਖਦਾ ਹੈ ਕਿ ਇੱਕ ਡੱਬਾ ਮਿਸਿੰਗ ਹੈ। ਉਹ ਜਦੋਂ ਜਾਂਚ ਕਰਦਾ ਹੈ ਕਿ ਉਹ ਡੱਬੇ ਵਿੱਚ ਕੀ ਸੀ, ਤਾਂ ਉਸ ਦੇ ਵਿੱਚ ਹੀਰੇ ਹੁੰਦੇ ਨੇ ਜੋ ਗਾਇਬ ਹੋ ਗਏ ਨੇ। ਉਹ 8.8 ਕੈਰਟ 300 ਪੀਸ ਉਸ ਵਿੱਚ ਡਾਇਮੰਡ ਸੀ ਜੋ ਛੋਟੇ ਛੋਟੇ ਸੀ, ਜਿਸ ਦੀ ਕੁੱਲ ਅਮਾਊਂਟ, ਰਕਮ ਉਸਦੀ 7 ਕਰੋੜ ਰੁਪਏ ਉਸਨੇ ਦੱਸੀ। ਜਲਦੀ ਜਲਦੀ ਉਸਨੇ ਜੋ ਔਰਗਨਾਈਜ਼ ਕਰਾ ਰਿਹਾ ਸੀ ਇਹ ਇਵੈਂਟ, ਉਸ ਨੂੰ ਦੱਸਿਆ ਕਿ ਮੇਰੇ ਕਾਊਂਟਰ ਤੋਂ ਇੱਕ ਡੱਬਾ ਚੋਰੀ ਹੋ ਗਿਆ ਹੈ, ਜਿਸ ਦੇ ਵਿੱਚ 300 ਪੀਸ ਡਾਇਮੰਡ, ਜਿਸ ਦੀ ਕੁੱਲ ਰਕਮ ਹੈ 7 ਕਰੋੜ ਰੁਪਏ, ਉਹ ਗਾਇਬ ਹੈ। ਔਰਗਨਾਈਜ਼ ਕਰਨ ਵਾਲੇ ਨੇ ਜਲਦੀ ਜਲਦੀ ਉਸ ਐਗਜ਼ੀਬਿਸ਼ਨ ਸੈਂਟਰ ਨੂੰ ਬਾਹਰੋਂ ਬੰਦ ਕਰਵਾ ਦਿੱਤਾ। ਉਹਨਾਂ ਨੇ ਜੋ ਅੰਦਰ ਦੇਖਣ ਆਏ ਸੀ, ਉਹਨਾਂ ਦੇ ਹੱਥ ਜੋੜੇ, ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੀ ਬੇਇੱਜ਼ਤੀ ਨਹੀਂ ਕਰ ਰਹੇ, ਪਰ ਸਾਨੂੰ ਇਹ ਚੈਕਿੰਗ ਕਰਨੀ ਪਏਗੀ ਕਿ ਸਾਡੇ ਕੁਛ ਚੋਰੀ ਹੋ ਗਿਆ ਹੈ, ਅਸੀਂ ਤੁਹਾਡੀ ਸਾਰਿਆਂ ਦੀ ਤਲਾਸ਼ੀ ਲੈਣੀ ਹੈ, ਕਿਰਪਾ ਸਾਨੂੰ ਮਾਫ ਕਰ ਦਿਓ, ਪਰ ਇਹ ਪ੍ਰੋਟੋਕੋਲ ਹੈ, ਸਾਨੂੰ ਤਲਾਸ਼ੀ ਲੈਣੀ ਪਏਗੀ ਜਾਣ ਤੋਂ ਪਹਿਲਾਂ। ਉਹਨਾਂ ਨੇ ਸਾਰਿਆਂ ਦੀ ਤਲਾਸ਼ੀ ਲਿੱਤੀ, ਚੰਗੀ ਤਰ੍ਹਾਂ ਤਲਾਸ਼ੀ ਲਿੱਤੀ। CISF security company ਸੀ ਅਤੇ ਕੁਛ ਪ੍ਰਾਈਵੇਟ ਗਾਰਡ ਸੀ, ਕਿਉਂਕਿ ਇਵੈਂਟ ਬਹੁਤ ਵੱਡਾ ਸੀ, ਇੰਟਰਨੈਸ਼ਨਲ ਸੀ, ਪੂਰੀ ਦੁਨੀਆ ਤੋਂ ਲੋਕ ਇੱਥੇ ਇਹਨੂੰ ਦੇਖਣ ਆਉਂਦੇ ਸੀ ਅਤੇ ਪੂਰੀ ਦੁਨੀਆ ਦੀਆਂ ਕੰਪਨੀਆਂ ਦੇ ਡਾਇਮੰਡ ਜਵੈਲਰੀ ਉੱਥੇ ਰੱਖੀ ਗਈ ਸੀ। ਉਹਨਾਂ ਨੇ ਸਾਰਿਆਂ ਦੀ ਤਲਾਸ਼ੀ ਲਿੱਤੀ, ਪੂਰੇ ਐਗਜ਼ੀਬਿਸ਼ਨ ਹਾਲ ਨੂੰ ਉੱਪਰੋਂ ਨੀਚੋਂ ਸਾਰਿਆਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ। ਉਹਨਾਂ ਨੂੰ, ਉਸ ਸਿਕਿਉਰਿਟੀ ਕੰਪਨੀ ਨੂੰ, ਪ੍ਰਾਈਵੇਟ ਗਾਰਡ ਨੂੰ, ਕਿਸੇ ਨੂੰ ਕੁਛ ਨਹੀਂ ਮਿਲਿਆ। ਇਹ ਸਾਰੀ ਚੈਕਿੰਗ ਨੂੰ ਉਹਨਾਂ ਨੂੰ 2 ਘੰਟੇ ਲੱਗ ਗਏ। ਜਦੋਂ ਕੁਛ ਨਹੀਂ ਮਿਲਿਆ ਤਾਂ ਆਰਗੇਨਾਈਜ਼ ਕਰਨ ਵਾਲੇ ਨੇ ਪੁਲਿਸ ਨੂੰ ਫੋਨ ਕੀਤਾ। ਮੁੰਬਈ ਪੁਲਿਸ ਨੂੰ ਪਤਾ ਲੱਗਿਆ। ਉਹਨਾਂ ਨੂੰ ਜਦੋਂ ਪਤਾ ਲੱਗਿਆ, ਉਹ ਆਲਰੇਡੀ 2 ਘੰਟੇ ਲੇਟ ਸੀ। ਪੁਲਿਸ ਨੂੰ 2 ਘੰਟੇ ਬਾਅਦ ਪਤਾ ਲੱਗਾ। ਪੁਲਿਸ ਕਮਿਸ਼ਨਰ ਨੇ ਇੱਕ ਟੀਮ ਬਿਠਾਈ, ਉਹ 'ਚ ਕਿਹਾ ਕਿ ਇਹ ਇੰਟਰਨੈਸ਼ਨਲ ਐਗਜ਼ੀਬਿਸ਼ਨ ਹੈ, ਮੁੰਬਈ ਵਿੱਚੋਂ ਅਗਰ ਕੋਈ ਚੀਜ਼ ਚੋਰੀ ਹੋ ਜਾਂਦੀ ਹੈ ਤਾਂ ਇਸ ਦੀ ਉਂਗਲ ਦੇਸ਼ ਉੱਤੇ, ਸਾਡੇ ਉੱਤੇ ਉੱਠਦੀ ਹੈ। ਉਹਨਾਂ ਨੇ 2 ਟੀਮਾਂ ਬਣਾਈਆਂ, ਬਹੁਤ ਐਕਸਪੀਰੀਅੰਸ ਇੰਸਪੈਕਟਰ ਉਹਨਾਂ 'ਚ ਲਗਾਏ, ਕੁਝ ਕ੍ਰਾਈਮ ਬ੍ਰਾਂਚ 'ਤੇ ਵੀ ਲਗਾਏ। 2 ਟੀਮਾਂ ਵੰਡੀਆਂ। ਇੱਕ ਟੀਮ ਨੂੰ ਕਿਹਾ ਕਿ ਤੁਸੀਂ CCTV ਦੇਖੋ, ਦੂਜੀ ਟੀਮ ਨੂੰ ਕਿਹਾ ਕਿ ਜੋ ਉਸ ਦਿਨ ਐਗਜ਼ੀਬਿਸ਼ਨ ਵਿੱਚ ਆਏ ਉਹਨਾਂ ਨੂੰ ਟੈਲੀ ਕਰੋ, ਉਹਨਾਂ ਦਾ ਬੈਕਗਰਾਊਂਡ ਦੇਖੋ, ਔਰ ਪਿਛਲੇ 5 ਦਿਨਾਂ ਵਿੱਚ ਜੋ ਲੋਕ ਆਏ ਨੇ ਉਹ ਇਸ 'ਚ ਰਿਪੀਟ ਹੋਏ ਆ ਜਾਂ ਉਹਨਾਂ ਦਾ ਕੋਈ ਕਨੈਕਸ਼ਨ ਹੈਗਾ 23 ਅਗਸਤ ਵਾਲੇ ਦਿਨ, ਉਹ ਵੀ ਦੇਖੋ। ਮੈਂਬਰ ਬਹੁਤ ਸੀ, ਕਾਫੀ ਪੁਲਿਸ ਵਾਲੇ ਵੀ ਲਗਾਏ। ਤਾਂ 2 ਘੰਟੇ ਉਹ ਪਹਿਲਾਂ ਹੀ ਲੇਟ ਸੀ। ਉਹਨਾਂ ਨੇ ਇਹ ਸੋਚਿਆ ਅਗਰ ਉਹ ਕੋਈ ਬੰਦਾ ਮੁੰਬਈ ਦਾ ਹੋਇਆ ਤਾਂ 2 ਘੰਟੇ 'ਚ ਮੁੰਬਈ ਛੱਡ ਦੇਗਾ, ਅਗਰ ਕੋਈ ਫੋਰਨਰ ਹੋਇਆ ਤਾਂ ਉਹ 2 ਘੰਟੇ ਵਿੱਚ ਦੇਸ਼ ਵੀ ਛੱਡ ਸਕਦਾ ਹੈ। ਜਿਹੜੀ ਟੀਮ CCTV ਦੇਖ ਰਹੀ ਸੀਗੀ, ਉਹਦੇ ਵਿੱਚ ਉਹਨਾਂ ਨੇ ਕਾਫੀ ਬੰਦੇ ਲਗਾਏ, CCTV ਦੇਖਣੇ ਸ਼ੁਰੂ ਹੋਏ ਕੀਤੇ। ਉਹਨਾਂ ਨੇ ਪੂਰੇ ਦਿਨ ਦੀ CCTV camera ਦੇਖ ਲਿਆ, ਉਹਨਾਂ ਨੂੰ ਕੁਛ ਨਹੀਂ ਮਿਲਿਆ, ਕੋਈ ਇਹੋ ਜਿਹਾ ਨਹੀਂ ਲੱਗਿਆ ਕਿ ਜਿਹਦੇ 'ਤੇ ਸ਼ੱਕ ਕੀਤਾ ਜਾਵੇ। ਅਤੇ ਜੋ ਡਾਕੂਮੈਂਟ ਦੇਖਣ ਵਾਲੀ ਟੀਮ ਸੀਗੀ, ਉਹਨਾਂ ਨੇ ਸਾਰਿਆਂ ਦੇ ਜੋ ਪ੍ਰੂਫ ਸੀਗੇ, ਪੈਨ ਕਾਰਡ, ਵੋਟਰ ਕਾਰਡ, ਉਹ ਦੇਖੇ। ਉਹਨਾਂ ਨੇ ਵਿੱਚੋਂ ਇੱਕ ਕ੍ਰਾਈਮ ਬ੍ਰਾਂਚ ਦਾ ਸੀਨੀਅਰ ਅਫਸਰ ਸੀਗਾ, ਉਹਨੇ ਇੱਕ CCTV ਵਿੱਚ ਇੱਕ ਲੇਡੀਜ਼ ਨੂੰ ਦੇਖਿਆ। ਉਹ ਲੇਡੀਜ਼ ਪਹਿਲਾਂ ਅੰਦਰ ਆਉਂਦੀ ਹੈ, ਉਹ ਇੱਕ ਬੰਦੇ ਨਾਲ ਮਿਲਦੀ ਹੈ, ਤਾਂ ਇੰਸਪੈਕਟਰ ਨੂੰ ਲੱਗਿਆ ਕਿ ਇਹ ਇਸ ਬੰਦੇ ਨਾਲ ਆਈ ਹੋਈ ਨਹੀਂ ਹੈ, ਇਹਨੂੰ ਦੇਖ ਰਹੀ ਹੈ, ਇੰਨਾ ਮਿਲ ਰਹੀ ਹੈ। ਫਿਰ ਉਹ ਦੂਜਾ ਫਰੇਮ ਚੈੱਕ ਕਰਦਾ ਹੈ, ਉਹਦੇ 'ਚ ਦੇਖਦੀ ਹੈ ਕਿ ਉਹ ਫਿਰ ਇੱਕ ਬੰਦੇ ਨਾਲ ਹੈ, ਪਰ ਇਸ ਵਾਰ ਬੰਦਾ ਬਦਲਿਆ ਹੋਇਆ ਹੈ। ਇੰਸਪੈਕਟਰ ਸੋਚਦਾ ਹੈ ਦੋ ਬੰਦੇ ਆਏ ਹੋਏ ਨੇ, ਇੱਕ ਦੂਜੇ ਨਾਲ ਗੱਲ ਕਰ ਰਹੇ ਹੋਣੇ ਆ, ਇਹ 'ਚ ਕੋਈ ਹੈਰਾਨੀ ਵਾਲੀ ਗੱਲ ਨਹੀਂ। ਉਹ ਤੀਜਾ ਫਰੇਮ ਦੇਖਦਾ ਹੈ ਤਾਂ ਉਸ ਲੇਡੀਜ਼ ਨਾਲ ਇੱਕ ਹੋਰ ਬੰਦਾ ਹੁੰਦਾ ਹੈ, ਉਹ ਵੀ ਬਦਲਿਆ ਹੋਇਆ ਹੁੰਦਾ ਹੈ। ਇਹ ਦੇਖ ਕੇ ਉਹ ਸੋਚਦਾ ਹੈ ਕਿ ਤਿੰਨ ਬੰਦੇ ਤੇ ਇੱਕ ਕੁੜੀ ਆਏ ਹੋਏ ਨੇ। ਤਾਂ ਥੋੜ੍ਹੀ ਦੇਰ ਬਾਅਦ ਉਹ ਫਿਰ ਚੈੱਕ ਕਰਦਾ ਹੈ ਤਾਂ ਉਹ ਚਾਰੋਂ ਜਾਣੇ ਆਪਸ 'ਚ ਗੱਲ ਕਰ ਰਹੇ ਹੁੰਦੇ ਨੇ। ਉਹ ਕਹਿੰਦਾ ਠੀਕ ਹੈ, ਚਾਰੋਂ ਜਾਣੇ ਆਏ ਨੇ, ਗੱਲ ਕਰ ਸਕਦੇ ਨੇ, ਆਪਸ ਦੇ ਮਨ 'ਚ ਵਿੱਚ ਸੋਚਦਾ ਹੈ। ਫਿਰ ਉਹ ਦੇਖਦਾ ਹੈ ਉਹ ਸਾਰੇ ਅਲੱਗ-ਅਲੱਗ ਹੋ ਗਏ ਤੇ ਐਗਜ਼ੀਬਿਸ਼ਨ ਵਿੱਚ ਘੁੰਮ ਰਹੇ ਨੇ, ਇੱਧਰੋਂ ਇੱਧਰ ਜਾ ਰਹੇ ਨੇ, ਇੱਧਰੋਂ ਉੱਧਰ ਜਾ ਰਹੇ ਨੇ। ਪਰ ਜਦੋਂ ਇੱਧਰੋਂ ਉੱਧਰ ਜਾ ਰਹੇ ਨੇ ਤਾਂ ਉਹ ਇੱਦਾਂ ਬਿਹੇਵ ਕਰ ਰਹੇ ਨੇ, ਇੱਦਾਂ ਲੱਗ ਰਿਹਾ ਹੈ ਕਿ ਇਹ ਇੱਕ ਦੂਜੇ ਨੂੰ ਜਾਣਦੇ ਨਹੀਂ। ਪਰ ਉਹ ਸੋਚਦਾ ਹੈ ਥੋੜ੍ਹੀ ਦੇਰ ਪਹਿਲਾਂ ਤਾਂ ਸਾਰੇ ਮਿਲ ਕੇ ਹੱਸ ਰਹੇ ਸੀ, ਗੱਲਾਂ ਕਰ ਰਹੇ ਸੀ। ਉਹ ਉਹਨਾਂ ਨੂੰ ਚੰਗੀ ਤਰ੍ਹਾਂ ਦੇਖਦਾ ਹੈ ਤੇ ਸਟੱਡੀ ਕਰਦਾ ਹੈ ਕਿ ਕਰ ਕੀ ਰਹੇ ਨੇ। ਉਹ ਦੇਖਦਾ ਹੈ ਸਾਰੇ ਪਾਸੇ। ਜਦੋਂ CCTV ਕੈਮਰੇ 'ਚ ਦੇਖ ਲੈਂਦਾ ਹੈ ਤਾਂ ਉਹਨੂੰ ਸ਼ੱਕ ਹੁੰਦਾ ਹੈ। ਜਿੱਥੋਂ ਇਹ ਚੋਰੀ ਹੋਈ ਸੀ, ਜੇ ਉਹ ਜਗ੍ਹਾ ਸੀ, ਉੱਥੇ CCTV ਦਾ ਕੋਈ ਫੋਕਸ ਨਹੀਂ ਜਾ ਰਿਹਾ ਸੀ। CCTV ਕੈਮਰੇ ਲੱਗੇ ਹੋਏ ਸੀ, ਪਰ ਉਸ ਜਗ੍ਹਾ 'ਤੇ ਉਨਾ ਫੋਕਸ ਨਹੀਂ ਹੋ ਰਿਹਾ ਸੀ ਕਿਸੇ ਵੀ ਐਂਗਲ ਤੋਂ। ਇਸ ਕਰਕੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਇਹਨਾਂ ਨੇ ਉਹ ਚੱਕਿਆ ਕਿ ਨਹੀਂ ਚੱਕਿਆ, ਬਟ ਇਹ ਸ਼ੱਕ ਸੀਗਾ। ਉਸਨੇ ਫੋਨ ਕੀਤਾ ਇੰਸਪੈਕਟਰ ਵੱਡੇ ਅਫਸਰ ਨੂੰ, ਦੱਸਿਆ ਕਿ ਇੱਦਾਂ ਇੱਦਾਂ ਗੱਲ ਹੈ, ਇੱਕ ਲੇਡੀਜ਼ ਹੈ ਜੋ ਤਿੰਨ ਬੰਦਿਆਂ ਨਾਲ ਹੈ, ਉਹਨਾਂ 'ਤੇ ਮੈਨੂੰ ਸ਼ੱਕ ਹੈ, ਤੁਸੀਂ ਇੱਕ ਵਾਰ ਦੇਖਿਓ। ਉਹਨਾਂ ਨੂੰ ਪਹਿਲੇ ਭਾਜੜਾਂ ਪਈਆਂ ਹੋਈਆਂ ਸੀ, 7 ਕਰੋੜ ਦੀ ਚੋਰੀ ਸੀ, ਮੁੰਬਈ ਦੇ ਨੱਕ ਪੁਲਿਸ ਦੇ ਨੱਕ ਦਾ ਸਵਾਲ ਸੀ, ਅਤੇ ਇਹ ਜੇ ਗੱਲ ਉੱਡ ਜਾਂਦੀ ਤਾਂ ਪੂਰੇ ਵਰਲਡ 'ਚ ਕਾਫੀ ਬੇਇੱਜ਼ਤੀ ਹੋਣੀ ਸੀ। ਫਿਰ ਟੀਮ ਨੇ ਬਹਿ ਕੇ ਦੇਖੀ ਵੀਡੀਓ। ਉਹ ਕਹਿੰਦੇ ਸਾਰੇ ਛੱਡੋ, ਪਹਿਲਾਂ ਇਹਨਾਂ ਚਾਰਾਂ ਨੂੰ ਦੇਖੋ। ਉਹ ਫੋਰਨਰ ਸੀਗੇ, ਚਾਰਾਂ ਦੇ ਪਾਸਪੋਰਟ ਦੀ ਡਿਟੇਲ ਉਹਨਾਂ ਕੋਲ ਸੀਗੀ, ਐਂਟਰੀ ਵਕਤ ਉਹਨਾਂ ਨੇ ਲਿੱਤੀ ਹੋਈ ਸੀਗੀ। ਉਹ ਜਲਦੀ ਮੁੰਬਈ ਏਅਰਪੋਰਟ ਵੱਲ ਭੱਜੇ, ਉੱਥੇ ਪਹੁੰਚੇ ਅਤੇ ਜਾ ਕੇ ਦੱਸਿਆ ਵੀ ਆਹ ਡਿਟੇਲ ਹੈਗੀ ਆ, ਇਸ ਫਲਾਈਟ ਜਾਂ ਇੱਦਾਂ ਦੇ ਕੁਛ ਕੋਈ ਗਿਆ ਤਾਂ ਨਹੀਂ। ਉਹ ਕਹਿੰਦੇ ਇਹ ਹੁਣੇ ਗਏ ਆ, ਥੋੜ੍ਹੀ ਦੇਰ ਹੋਈ ਆ, ਮੁੰਬਈ ਤੋਂ ਫਲਾਈਟ ਉੱਡੀ ਹੈ ਜਰਮਨ ਲਈ, ਜੋ ਵਾਇਆ ਦੁਬਈ ਹੋ ਕੇ ਜਾਣੀ ਹੈ। ਕ੍ਰਾਈਮ ਬ੍ਰਾਂਚ ਦੇ ਅਫਸਰ ਬੜੇ ਹੈਰਾਨ ਹੋਏ, ਕਹਿੰਦੇ ਜੇ ਇੱਕ ਵਾਰੀ ਇਹ ਜਰਮਨ ਪਹੁੰਚ ਗਏ ਤਾਂ ਫਿਰ ਮੁੜ ਕੇ ਹੱਥ ਨਹੀਂ ਆਉਂਦੇ। ਉਹਨਾਂ ਦਾ ਲਿੰਕ ਸੀਗਾ ਦੁਬਈ ਦੇ ਏਅਰਪੋਰਟ ਦੇ ਨਾਲ। ਉਹਨਾਂ 'ਚੋਂ ਇੱਕ ਕ੍ਰਾਈਮ ਬ੍ਰਾਂਚ ਦਾ ਅਫਸਰ, ਜੋ ਕਿ ਉਸਦੇ ਤਾਲਮੇਲ ਬਹੁਤ ਅੱਛੇ ਸੀ ਦੁਬਈ ਦੇ ਇੱਕ ਅਫਸਰ ਨਾਲ, ਉਹਦੇ ਨਾਲ ਗੱਲ ਕਰਦਾ ਹੈ ਫੋਨ 'ਤੇ। ਉਹ ਕਹਿੰਦੇ, ਦੁਬਈ ਵਾਲੇ ਕਹਿੰਦੇ ਕਿ ਡਾਕੂਮੈਂਟੇਸ਼ਨ ਲੱਗਦੀ ਹੈ, ਸਾਨੂੰ ਪੂਰੀ ਜਾਣਕਾਰੀ ਦਿਵੋ, ਕੁਛ ਕਾਗਜ਼ੀ ਕਾਰਵਾਈ ਵੀ ਹੁੰਦੀ ਹੈ ਜਦੋਂ ਕਿਸੇ ਏਅਰਪੋਰਟ 'ਤੇ ਕਿਸੇ ਨੂੰ ਫੜਨਾ ਹੋਵੇ। ਤਾਂ ਕ੍ਰਾਈਮ ਬ੍ਰਾਂਚ ਵਾਲਾ ਕਹਿੰਦਾ ਹੈ ਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਹੈ, ਅਗਰ ਉਹ ਦੁਬਈ ਛੱਡ ਗਏ ਤਾਂ ਮੁੜ ਕੇ ਸਾਡੇ ਹੱਥ ਨਹੀਂ ਆਉਣਗੇ, ਤੁਸੀਂ ਇਸ ਨੂੰ ਫੜੋ। ਚਾਰ ਬੰਦੇ ਨੇ, ਇਹਨਾਂ ਦੀ ਮੈਂ ਡਿਟੇਲ ਤੁਹਾਨੂੰ ਦਿੱਤੀ ਹੈ। ਪਰਸਨਲ ਰਿਲੇਸ਼ਨ ਦੇ ਕਾਰਨ ਉਹ ਅਫਸਰ ਦੁਬਈ ਵਾਲਾ ਮੰਨ ਜਾਂਦਾ ਹੈ, ਕਿਉਂਕਿ ਉਸਨੇ ਵੀ ਕਈ ਵਾਰ ਮੁੰਬਈ ਆਪਣੇ ਕੰਮ ਕਰਵਾਏ ਸੀ ਉਸ ਅਫਸਰ ਤੋਂ। ਫਿਰ ਫਲਾਈਟ ਦਾ ਵੇਟ ਕਰਦੇ ਦੁਬਈ ਦੇ ਅਫਸਰ, ਉਹ ਪੂਰਾ ਆਪਣਾ ਜਾਲ ਵਿਛਾ ਕੇ ਰੱਖਦੇ।
ਜਿਵੇਂ ਹੀ ਉਹ ਫਲਾਈਟ ਉੱਥੇ ਉਤਰਦੀ ਹੈ, ਤਾਂ ਜਦੋਂ ਉਹ ਬਾਹਰ ਆਉਂਦੇ ਨੇ, ਉਹਨਾਂ ਚਾਰਾਂ ਨੂੰ ਉਹ ਇੱਕ ਸਾਈਡ 'ਤੇ ਲੈ ਜਾਂਦੇ ਨੇ। ਫਿਰ ਉਹਨਾਂ ਦੀ ਤਲਾਸ਼ੀ ਲੈਂਦੇ ਨੇ। ਜਦੋਂ ਉਹਨਾਂ ਦੀ ਤਲਾਸ਼ੀ ਲੈਂਦੇ ਨੇ ਤਾਂ ਉਹਨਾਂ ਵਿੱਚੋਂ ਕੁਛ ਨਹੀਂ ਮਿਲਦਾ। ਫਿਰ ਉਹ ਉਹਨਾਂ ਦੇ ਕੱਪੜਿਆਂ ਦੀ, ਉਹਨਾਂ ਦੀ ਬੈਗ ਦੀ ਚੰਗੀ ਤਰ੍ਹਾਂ ਤਲਾਸ਼ੀ ਲੈਂਦੇ ਨੇ, ਸਕੈਨ ਕਰਦੇ ਬੈਗ ਮਸ਼ੀਨ 'ਚ ਪਾ ਕੇ, ਈਵਨ ਕਿ ਉਹਨਾਂ ਦੇ ਕੱਪੜੇ ਵੀ ਉਤਾਰ ਕੇ ਪ੍ਰੋਪਰ ਚੈੱਕ ਕਰਦੇ। ਉਹਨਾਂ ਨੂੰ ਕੁਛ ਨਹੀਂ ਮਿਲਦਾ, ਕੋਈ ਹੀਰਾ ਨਹੀਂ ਮਿਲਦਾ, ਕੋਈ ਹੋਰ ਗਹਿਣਾ ਨਹੀਂ ਮਿਲਦਾ। ਉਹ ਇੰਡੀਆ ਅਫਸਰ ਨੂੰ ਫੋਨ ਕਰਕੇ ਤਾਂ ਕਹਿੰਦੇ ਕਿ ਭਾਈ, ਅਸੀਂ ਸਾਰੀ ਚੈਕਿੰਗ ਕਰ ਲਈ ਹੈ, ਬੈਗ ਵੀ ਚੈੱਕ ਕਰ ਲਏ, ਸਕੈਨ ਵੀ ਕਰ ਲਈ ਬੈਗਾਂ ਦੀ, ਕੱਪੜੇ ਉਤਾਰ ਕੇ ਵੀ ਦੇਖ ਲਏ, ਕੱਪੜਿਆਂ 'ਚ ਵੀ ਕੁਛ ਨਹੀਂ ਹੈ। ਤਾਂ ਅਫਸਰ ਜੋ ਮੁੰਬਈ ਦੇ ਸੀਗੇ, ਉਹ ਸੋਚਣ ਲੱਗ ਜਾਂਦੇ ਕਿ ਇਹਨਾਂ ਦੀ ਹਰਕਤਾਂ ਜੋ ਸੀਗੀਆਂ, ਇਹ ਤਾਂ ਹੋ ਨਹੀਂ ਸਕਦਾ। ਫਿਰ ਇੱਕ ਅਫਸਰ ਕਹਿੰਦਾ ਉਹਨਾਂ ਨੂੰ ਵੀ ਸਾਡੀ ਰਿਕੁਐਸਟ ਹੈ ਤੁਹਾਡੇ ਅੱਗੇ ਵੀ ਤੁਸੀਂ ਇੱਕ ਵਾਰੀ ਇਹਨਾਂ ਦਾ ਐਕਸਰੇ ਕਰਕੇ ਦੇਖੋ। ਬਹੁਤ ਕੇਸ mumbai police ਨੇ ਵੀ ਇੱਥੇ ਏਅਰਪੋਰਟ 'ਤੇ ਦੇਖੇ ਸੀਗੇ ਕਿ ਲੋਕ ਛੋਟੀ ਛੋਟੀ ਥੈਲੀਆਂ ਵਿੱਚ ਸੋਨਾ, ਹੀਰੇ ਪਾ ਕੇ ਨਿਗਲ ਲੈਂਦੇ ਨੇ ਔਰ ਇੱਦਾਂ ਸੋਨੇ ਦੀ, ਡਾਇਮੰਡ ਦੀ ਤਸਕਰੀ ਕਰਦੇ ਨੇ। ਦੁਬਈ ਵਾਲੇ ਮੰਨ ਜਾਂਦੇ, ਉਹ ਕਹਿੰਦੇ ਜੀ ਤੁਹਾਡੇ ਕਹਿਣ ਨਾਲ ਇੱਕ ਵਾਰੀ ਐਕਸਰੇ ਵੀ ਕਰਵਾ ਲੈਂਦੇ ਹਾਂ। ਜਦੋਂ ਉਹ ਐਕਸਰੇ ਕਰਾਉਂਦੇ ਤਾਂ ਉਹਨਾਂ ਦੇ ਐਕਸਰੇ ਵਿੱਚ ਪੇਟ ਵਿੱਚ ਛੋਟੀ ਛੋਟੀ ਥੈਲੀਆਂ ਆਉਂਦੀਆਂ, ਜਿਨ੍ਹਾਂ 'ਚ ਕੁਛ ਸੀਗਾ। ਫਿਰ ਉਹ ਡਾਕਟਰਾਂ ਦੀ ਟੀਮ ਆਉਂਦੀ ਇੱਕ, ਉਹਨਾਂ ਨੂੰ ਕੁਛ ਖਾਣ ਨੂੰ ਦਿੰਦੇ, ਜਿਹਦੇ ਨਾਲ ਉਹਨਾਂ ਨੂੰ ਉਲਟੀ ਆਉਂਦੀ, ਤਾਂ ਉਹਨਾਂ ਨੂੰ ਵਾਸ਼ਰੂਮ ਲੈ ਕੇ ਜਾਂਦੇ, ਤਾਂ ਉੱਥੇ ਉਲਟੀ ਦੇ ਰਾਹੀਂ, ਵਾਸ਼ਰੂਮ ਦੇ ਰਾਹੀਂ 300 ਦੇ 300 ਪੀਸ ਉਹ ਬਰਾਮਦ ਕਰ ਲੈਂਦੇ ਡਾਇਮੰਡ ਦੇ। ਉਹ ਚਾਰਾਂ ਨੂੰ ਫੜ ਲੈਂਦੇ, ਉਹਨਾਂ 'ਚੋਂ ਤਿੰਨ ਜਰਮਨ ਦੇ ਅਤੇ ਇੱਕ ਮੈਕਸੀਕੋ ਦਾ ਹੁੰਦਾ। ਉਹਨਾਂ ਨੂੰ ਫੜ ਲੈਂਦੇ ਅਤੇ ਦੁਬਈ ਵਾਲੇ ਉਹਨਾਂ ਨੂੰ ਉੱਥੇ ਰੱਖ ਲੈਂਦੇ। ਮੁੰਬਈ ਕ੍ਰਾਈਮ ਬ੍ਰਾਂਚ ਦਾ ਅਫਸਰ ਇੱਕ ਜਹਾਜ਼ ਰਾਹੀਂ ਮੁੰਬਈ ਤੋਂ ਦੁਬਈ ਜਾਂਦਾ ਹੈ, ਅਰੈਸਟ ਵਾਰੰਟ ਲੈ ਕੇ ਔਰ ਡਾਕੂਮੈਂਟ ਲੈ ਕੇ ਔਰ ਵੀਡੀਓ ਦੇ ਸਬੂਤ ਲੈ ਕੇ ਉਹ ਜਾਂਦਾ ਹੈ ਏਅਰਪੋਰਟ ਅਥਾਰਟੀ ਆਫ ਦੁਬਈ। ਉੱਥੇ ਜਾ ਕੇ ਉਹ ਦਿਖਾਉਂਦਾ ਹੈ, ਵੀਡੀਓ ਦਿਖਾਉਂਦਾ ਹੈ, ਸਾਰੇ ਪ੍ਰੂਫ ਦਿਖਾਉਂਦਾ ਹੈ ਕਿ ਇਹਨਾਂ ਨੇ ਇੱਥੇ ਚੋਰੀ ਕੀਤੀ ਹੈ ਅਤੇ ਆਹ ਚੋਰੀ ਹੋਏ ਨੇ। ਫਿਰ ਦੁਬਈ ਵਾਲੇ ਚਾਰਾਂ ਨੂੰ mumbai police ਦੇ ਹਵਾਲੇ ਕਰ ਦਿੰਦੇ ਹੈ। mumbai police ਉਸ ਨੂੰ ਲੈ ਆਉਂਦੀ ਹੈ। ਇੱਥੇ ਆ ਕੇ ਉਹਨਾਂ 'ਤੇ ਮੁਕੱਦਮਾ ਦਾਇਰ ਹੁੰਦਾ ਹੈ। ਉਹਨਾਂ ਨੂੰ 2 ਸਾਲ ਦੀ ਸਜ਼ਾ ਦਿੰਦਾ ਹੈ, ਕਿਉਂਕਿ ਉਹਨਾਂ ਨੇ ਚੋਰੀ ਕੀਤੀ ਸੀ। ਤਾਂ ਉਹ ਮਾਰਚ 2012 'ਚ ਜੇਲ੍ਹ ਤੋਂ ਰਿਹਾ ਹੋ ਜਾਂਦੇ ਨੇ। ਇਸ ਤਰ੍ਹਾਂ ਇੱਕ ਜੁਐਲਰੀ ਐਗਜ਼ੀਬਿਸ਼ਨ ਜੋ ਕਿ ਚੋਰੀ ਹੋਈ ਸੀ, 2 ਘੰਟੇ ਬਾਅਦ mumbai police ਨੂੰ ਪਤਾ ਲੱਗਿਆ। 5 ਘੰਟਿਆਂ 'ਚ ਉਹਨਾਂ ਨੇ ਉਸ ਚੋਰ ਦਾ ਪਤਾ ਲਗਾ ਲਿਆ ਅਤੇ ਚੋਰ ਫੜ ਕੇ ਦੁਬਈ ਤੋਂ ਮੁੰਬਈ ਲਿਆ ਕੇ ਅਤੇ ਇੱਥੇ 2 ਸਾਲ ਦੀ ਉਹਨਾਂ ਨੂੰ ਸਜ਼ਾ ਹੋਈ।